ਮਨੁੱਖੀ ਸਰੀਰ ਨੂੰ ਇਕਾਹਠ ਫੀਸਦ ਆਕਸੀਜਨ, ਜਾਣੋ ਕਿਹੜੇ ਰੁੱਖਾਂ ਤੋਂ ਮਿਲਦੇ ਹਨ ਸਾਨੂੰ ਕਿਹੜੇ ਕਿਹੜੇ ਤੱਤ। ਜੀ ਹਾਂ, ਤੁਹਾਨੂੰ ਇੱਕ ਬਹੁਤ ਹੀ ਵਧੀਆ ਜਾਣਕਾਰੀ ਦਿੰਦੇ ਪਏ ਹੈਗੇ ਹਾਂ, ਜੋ ਕਿ ਤੁਹਾਡੇ ਵਾਸਤੇ ਬਹੁਤ ਹੀ ਫਾਇਦੇਮੰਦ ਸਾਬਿਤ ਹੋ ਸਕਦੀ ਹੈਗੀ ਆ। ਸਾਡਾ ਸਰੀਰ ਇੱਕ ਗੁੰਝਲਦਾਰ ਮਸ਼ੀਨ ਹੈ। ਇਹ ਸਿਹਤਮੰਦ ਜੀਵਨ ਜਿਉਣ ਲਈ ਸਾਡੇ ਇਸ ਸਰੀਰ ਦੇ ਬਹੁਤ ਸਾਰੇ ਕਾਰਜਸ਼ੀਲ ਅੰਗਾਂ ਨੂੰ ਮਿਲ ਕੇ ਕੰਮ ਕਰਨ ਦੀ ਲੋੜ ਹੁੰਦੀ ਹੈਗੀ ਆ। ਸਾਡਾ ਸਰੀਰ ਇੱਕੀ ਪਰਸੈਂਟ ਹੈਗਾ ਰਸਾਇਣਿਕ ਤੱਤਾਂ ਤੋਂ ਸੰਚਾਲਿਤ ਹੁੰਦਾ ਹੈ ਅਤੇ ਇੱਕੀ ਤੱਤ ਡੀ ਐਨ ਏ ਸਾਡੇ ਸੈੱਲ, ਟਿਸ਼ੂ ਅਤੇ ਅੰਗ ਬਣਾਉਂਦੇ ਹਨ। ਇਸ ਵਿੱਚ ਮੁੱਖ ਚਾਰ ਤੱਤ ਆਕਸੀਜਨ, ਕਾਰਬਨ, ਹਾਈਡਰੋਜਨ ਅਤੇ ਨਾਈਟ੍ਰੋਜਨ ਜਿਹੜੇ ਉਹ ਮੁੱਖ ਜਿਹੜੇ ਹੈਗੇ ਦੱਸੇ ਜਾਂਦੇ ਹਨ। ਹੁਣ ਤੁਹਾਨੂੰ ਅੱਗੇ ਦੱਸਦੇ ਹਾਂ, ਇਸ ਵਿੱਚ ਬਹੁਤ ਹੀ ਖਾਸ ਧਿਆਨ ਦੇਣ ਵਾਲੀ ਗੱਲ ਇਹ ਹੈਗੀ ਹੈਗੀ ਆ ਕਿ ਇਸ ਤੋਂ ਇਲਾਵਾ ਜ਼ਿੰਕ, ਤਾਂਬਾ, ਮੈਗਜ਼ੀਨ, ਫਲੋਰੀਨ ਵਰਗੇ ਤੱਤ ਵੀ ਮਹੱਤਵਪੂਰਨ ਕੰਮ ਕਰਦੇ ਹਨ, ਜਿਵੇਂ ਕਿ ਲਾਗ ਨਾਲ ਲੜਨਾ, ਇਮਿਊਨ ਸਿਸਟਮ ਨੂੰ ਵਧਾਉਣਾ ਅਤੇ ਸੰਤੁਲਿਤ ਰੱਖਣਾ। ਕੁਝ ਮਿਲਾ ਕੇ ਇਹ ਸਾਰੇ ਤੱਤ ਕੁਦਰਤ ਤੋਂ ਸਾਡੇ ਕੋਲ ਆਉਂਦੇ ਹਨ। ਇਹਨਾਂ ਤੱਤਾਂ ਵਿੱਚ ਆਕਸੀਜਨ ਸਭ ਤੋਂ ਵੱਡਾ ਹੈ। ਸਾਡੇ ਸਰੀਰ ਵਿੱਚ ਇਕਾਹਠ ਪੁਆਇੰਟ ਚਾਰ ਫੀਸਦੀ ਹਿੱਸਾ ਆਕਸੀਜਨ ਤੋਂ ਹੀ ਬਣਿਆ ਹੋਇਆ ਹੈ, ਜੋ ਕਿ ਸਾਨੂੰ ਰੁੱਖਾਂ ਤੋਂ ਮਿਲਦੀ ਹੈ। ਇਸ ਲਈ ਜਦੋਂ ਅਸੀਂ ਕੇਵਲ ਰੁੱਖਾਂ ਨੂੰ ਕੱਟਦੇ ਹਾਂ ਕਿ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਹਰਕਤ ਕਰਦੇ ਹਾਂ ਕਿ ਸਾਡੇ ਸਰੀਰ ਦੇ ਵਿੱਚ ਉਸ ਦਾ ਖਾਸ ਤੌਰ 'ਤੇ ਫਰਕ ਪੈਂਦਾ ਹੈ, ਜੀਵਨ ਦੇ ਵਿੱਚ ਪੈਂਦਾ ਹੈਗਾ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਇਲਾਵਾ ਸਰੀਰ ਵਿੱਚ ਕਾਰਬਨ ਹਾਈ ਜਿਹੜੀ ਕਿ ਬਾਈ ਪੁਆਇੰਟ ਨੌ ਫੀਸਦੀ, ਹਾਈਡਰੋਜਨ ਦਸ ਪੁਆਇੰਟ ਫੀਸਦੀ ਅਤੇ ਨਾਈਟ੍ਰੋਜਨ ਦੋ ਪੁਆਇੰਟ ਛੇ ਫੀਸਦੀ ਹੈ। ਇਸ ਇਹ ਸਭ ਕੁਦਰਤ ਤੋਂ ਮਿਲਦੇ ਹਨ ਅਤੇ ਇਸ ਲਈ ਕੁਦਰਤ ਸਾਡਾ ਸਰੀਰ ਇੱਕ ਸਮਾਨ ਹੀ ਰੱਖਦੀ ਹੈ। ਆਓ ਜਾਣਦੇ ਹਾਂ ਸਾਡੇ ਸਰੀਰ ਲਈ ਮੌਜੂਦ ਸੁਭਾਅ ਦੇ ਕਿਹੜੇ ਕਿਹੜੇ ਤੱਤ ਕਿਸ ਮਾਤਰਾ ਵਿੱਚ ਮੌਜੂਦ ਹਨ। ਜਿਵੇਂ ਕਿ ਤੁਹਾਨੂੰ ਦੱਸਿਆ, ਇਕਾਹਠ ਪ੍ਰਤੀਸ਼ਤ ਜਿਹੜੇ ਹੈਗੇ ਆਕਸੀਜਨ ਹੁੰਦੀ ਹੈ। ਮੇਨ ਤੁਹਾਨੂੰ ਗੱਲ ਦੱਸੀਏ ਕਿ ਜੇ ਤੁਸੀਂ ਰੁੱਖਾਂ ਨੂੰ ਕੱਟਣੋਂ ਨਹੀਂ ਹਟੋਗੇ ਤਾਂ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਵੇਗਾ। ਇਹ ਵੱਡੇ ਜਾਣਕਾਰ ਵੀ ਕਹਿੰਦੇ ਨੇ ਕਿ ਇਹ ਜਿਹੜੇ ਆਯੁਰਵੇਦ ਦੇ ਵੱਡੇ ਜਾਣਕਾਰ, ਕੁਦਰਤ ਨਾਲ ਪ੍ਰੇਮ ਕਰਨ ਵਾਲੇ ਵੀ ਦੱਸਦੇ ਨੇ। ਇਸ ਕਰਕੇ ਹਮੇਸ਼ਾ ਰੁੱਖ ਵਧਾਓ, ਨਾ ਕਿ ਉਹਨੂੰ ਕੱਟੋ। ਜੇ ਇੱਕ ਕਿਸੇ ਐਮਰਜੈਂਸੀ ਕਰਕੇ ਇੱਕ ਦਰਖਤ ਨੂੰ ਤੁਸੀਂ ਕੱਟ ਵੀ ਰਹੇ ਹੋ, ਉਹਦੇ ਨਾਲ ਉਹ ਦਸ ਵੀਹ ਦਰਖਤ ਹੋਰ ਜ਼ਰੂਰ ਲਗਾਓ ਤਾਂ ਕਿ ਆਉਣ ਵਾਲੀਆਂ ਪੁਸ਼ਤਾਂ ਵਾਸਤੇ ਉਹ ਫਾਇਦੇਮੰਦ ਸਾਬਿਤ ਹੋ ਸਕਣ।